ਪੰਜਾਬ ਭਰ ਦੇ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰੀ ਤੂਫਾਨ ਅਤੇ ਮੀਂਹ ਆਉਣ ਦੀ ਸੰਭਾਵਨਾ। ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਸੱਚ ਸਾਬਤ ਹੋਈ। ਪੂਰੇ ਸੂਬੇ ਭਰ ਦੇ ਵਿੱਚ ਪਈ ਬੇਮੌਸਮੀ ਬਰਸਾਤ ਅਤੇ ਤੇਜ਼ ਰਫ਼ਤਾਰ ਤੂਫਾਨ ਨੇ ਜਨਜੀਵਨ ਨੂੰ ਪ੍ਰਭਾਵਿਤ ਕਰਕੇ ਰੱਖ ਦਿੱਤਾ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਭਵਾਨੀਗੜ੍ਹ ਰੋਡ ਤੇ ਤੇਜ਼ ਤੂਫਾਨ ਅਤੇ ਮੀਂਹ ਦੇ ਕਾਰਨ ਦਰਜਨਾਂ ਹੀ ਦਰਖਤ ਸੜਕ ਤੇ ਡਿੱਗ ਪਏ। ਇਹ ਤਸਵੀਰਾਂ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਤੇਜ਼ ਤੂਫਾਨ ਅਤੇ ਮੀਂਹ ਆਉਣ ਦੇ ਕਾਰਨ ਵੱਡਾ ਨੁਕਸਾਨ ਹੋ ਗਿਆ, ਜਿਸ ਕਰਕੇ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਨਾਭਾ ਟ੍ਰੈਫਿਕ ਪੁਲਿਸ ਦੇ ਵੱਲੋਂ ਕੜੀ ਮੁਸ਼ੱਕਤ ਦੇ ਬਾਅਦ ਦਰਖਤਾਂ ਨੂੰ ਸਾਈਡ ਤੇ ਕਰਕੇ ਰੋਡ ਨੂੰ ਖੋਲ੍ਹਿਆ ਗਿਆ। ਨਾਭਾ ਭਵਾਨੀਗੜ੍ਹ ਰੋਡ ਤੇ ਵਾਹਨ ਚਾਲਕਾਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਵੀ ਵੇਖਣ ਨੂੰ ਮਿਲੀਆਂ। ਦੂਜੇ ਪਾਸੇ ਇਹ ਮੀਂਹ ਤੇਜ਼ ਤੂਫਾਨ ਦੇ ਜਿੱਥੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਵੱਡਾ ਨੁਕਸਾਨ ਕੀਤਾ, ਉੱਥੇ ਹੀ ਨਾਭਾ ਅਨਾਜ ਮੰਡੀ ਦੇ ਵਿੱਚ ਵੀ ਕਣਕ ਦੀ ਫਸਲ ਲੈ ਕੇ ਪਹੁੰਚੇ ਕਿਸਾਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਤੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਬਲਵਿੰਦਰ ਸਿੰਘ ਨੇ ਕਿਹਾ ਕਿ ਬਹੁਤ ਤੇਜ਼ ਮੀਂਹ ਅਤੇ ਤੂਫਾਨ ਦੇ ਕਾਰਨ ਕਈ ਦਰਖਤ ਸੜਕ ਤੇ ਡਿੱਗ ਪਏ, ਜਿਸ ਕਰਕੇ ਆਉਣ ਜਾਣ ਵਾਲੇ ਵਾਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਫਿਲਹਾਲ ਅਸੀਂ ਇਹਨਾਂ ਨੂੰ ਸਾਈਡ ਤੇ ਕਰਵਾ ਕੇ ਰੋਡ ਨੂੰ ਕਲੀਅਰ ਕਰ ਦਿੱਤਾ ਗਿਆ। ਇਸ ਮੌਕੇ ਤੇ ਰਾਹਗੀਰਾਂ ਨੇ ਕਿਹਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਦਾਂ ਦਾ ਤੇਜ਼ ਤੂਫਾਨ ਨਹੀਂ ਵੇਖਿਆ। ਤੂਫਾਨ ਦੇ ਕਾਰਨ ਜਿੱਥੇ ਦਰਖਤ ਸੜਕ ਤੇ ਡਿੱਗੇ, ਉੱਥੇ ਹੀ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਤੇ ਮੰਡੀ ਵਿੱਚ ਫਸਲ ਲੈ ਕੇ ਪਹੁੰਚੇ ਕਿਸਾਨਾਂ ਨੇ ਕਿਹਾ ਕਿ ਬੇਮੌਸਮੀ ਬਰਸਾਤ ਅਤੇ ਤੇਜ਼ ਤੂਫਾਨ ਨੇ ਜਿੱਥੇ ਖੇਤਾਂ ਦੇ ਵਿੱਚ ਖੜੀ ਫਸਲ ਨੂੰ ਵੱਡਾ ਨੁਕਸਾਨ ਪਹੁੰਚਾਇਆ ਹੈ, ਉੱਥੇ ਹੀ ਮੰਡੀ ਦੇ ਵਿੱਚ ਤੇਜ਼ ਮੀਂਹ ਦੇ ਕਾਰਨ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਪੰਜਾਬ ਸਰਕਾਰ ਨੂੰ ਚਾਹੀਦਾ ਕਿ ਹੁਣ ਕਿਸਾਨਾਂ ਦੀ ਬਾਂਹ ਫੜੇ ਅਤੇ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਕਿਸਾਨ ਬਿਲਕੁਲ ਹੀ ਬਰਬਾਦ ਹੋ ਜਾਣਗੇ। ਦੇਖੋ ਨਾਭਾ ਤੋਂ ਅਵਤਾਰ ਚੰਦ ਧਰਮਸੋਤ ਦੀ ਖਾਸ ਰਿਪੋਰਟ।
ਮਦਦ ਕੀਤੀ ਤਾਂ ਜੋ ਕਿ ਇਹ ਰਸਤਾ ਖੁੱਲ ਸਕੇ। ਹੁਣ ਇਹ ਰਸਤਾ ਬਿਲਕੁਲ ਚੱਲ ਰਿਹਾ, ਸਲੋ ਚੱਲ ਰਹੀ ਹੈ ਟ੍ਰੈਫਿਕ, ਖੁੱਲ ਜੂਗੀ, ਪੰਜ ਚਾਰ ਮਿੰਟ ਤੱਕ ਕਲੀਅਰ ਹੋ ਜੂਗਾ ਸਰ।
ਅ, ਕਾਫੀ ਕਿਲੋਮੀਟਰ ਦਾ ਜਾਮ ਆ?
ਹਾਂ ਸਰ, ਚਾਰ ਪੰਜ ਕਿਲੋਮੀਟਰ ਸੀ ਜਿਹੜਾ ਜਾਮ ਸੀਗਾ। ਹੁਣ ਵੈਸੇ ਸਮੂਥਲੀ ਚੱਲ ਰਹੀ ਹੈ ਹੌਲੀ ਹੌਲੀ, ਹੁਣ ਚੱਲ ਪਈ ਤਾਂ ਨਿਕਲ ਜੂਗਾ, ਖੁੱਲ ਜੂਗਾ ਜੀ। ਪਹਿਲਾਂ ਦਰਖਤਾਂ ਕਰਕੇ ਸੀ, ਕਿਉਂਕਿ ਆਟੋ ਦੱਬਣ ਕਰਕੇ ਰੋਡ ਲੋ ਸੀਗਾ, ਹੁਣ ਸੈੱਟ।
ਐ ਸਮਝ ਲਓ ਤਿੰਨ ਮਿੰਟ ਦੇ ਵਿੱਚ ਇਹ ਪੂਰਾ ਝੱਖੜ ਆਇਆ, ਐਡਾ ਤਕੜਾ ਆਇਆ ਨਾ, ਐਡਾ ਤਕੜਾ ਆਇਆ ਨਾ, ਵੈਸੇ ਸਾਰੇ ਦੜਾ ਦੜ ਦੜਾ ਦੜ ਪੂਰੇ ਬੜੇ ਬੜੇ ਸਫੈਦੇ ਟੁੱਟ ਕੇ ਉੱਪਰ ਗਿਰ ਗਏ।
ਤਾਂ ਤੁਸੀਂ ਕਾਸ ਤੇ ਸੀ?
ਮੈਂ ਵੀ ਮੈਂ ਛੋਟਾ ਹਾਥੀ ਚਲਾਉਂਦਾ ਜੀ, ਟੈਂਪੂ।
ਛੋਟੇ ਹਾਥੀ। ਉਹ ਵੀ ਡੈਮੇਜ ਹੋ ਗਿਆ?
ਹਾਂ, ਪੂਰਾ ਡੈਮੇਜ ਹੋ ਗਿਆ ਉਹ।
ਤੇ ਤੁਹਾਡੇ ਦਰਖਤ ਗਿਰੇ, ਕਿਵੇਂ ਕਿਸ ਨੇ ਬਚਾਇਆ ਫਿਰ ਲੋਕ ਮੌਕੇ ਤੇ?
ਪਰਮਾਤਮਾ ਨੇ ਬਚਾਇਆ ਜੀ ਮੈਨੂੰ ਤਾਂ, ਜਿਵੇਂ ਉਹ ਪਰਮਾਤਮਾ ਬਚਾਉਣ ਵਾਲਾ ਜੀ, ਉਸ ਨੇ ਬਚਾਇਆ। ਮੈਂ ਤਾਂ ਫਿਰ ਟੈਂਪੂ ਦੇ ਨਾਲੇ ਵਿੱਚ ਨੀਚੇ ਲੱਗ ਕੇ ਹੇਠ ਬੈਠ ਗਿਆ।
ਅੱਛਾ।
ਤੇ ਉਸ ਟਾਈਮ ਸਫੈਦੇ ਧੜਾ ਧੜ ਧੜਾ ਧੜ ਧੜਾ ਧੜ ਗਿਰ ਰਹੇ ਤੇ ਉੱਪਰੋਂ।
ਇਹ
ਤੇ ਕਦੇ ਦੇਖੇ ਹੀ ਨਹੀਂ ਹੈਗਾ।
ਹਾਂਜੀ।
ਦੇਖ ਲਓ ਤੁਸੀਂ, ਆ ਦੇਖੋ ਕੀ ਹਾਲ ਹੈ, ਦੇਖੋ।
ਮੈਂ ਬਾਈ ਜੀ ਖੰਨੇ ਤੋਂ ਆ ਰਿਹਾ ਤੇ ਜਿਹੜਾ ਤੂਫਾਨ ਆਇਆ ਆਪਾਂ ਦੇਖਿਆ ਹੀ ਹੈ ਸਾਰਿਆਂ ਨੇ, ਬਹੁਤ ਜ਼ਿਆਦਾ ਨੁਕਸਾਨ ਹੈ। ਪਹਿਲਾਂ ਮੈਂ ਖੰਨੇ ਤੋਂ ਮਲੇਰਕੋਟਲੇ ਵਾਲੀ ਸੜਕ ਪਾਈ, ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ, ਸੜਕਾਂ ਤੇ ਪੇੜ ਗਿਰੇ ਹੋਏ ਆ। ਫਿਰ ਬਾਗੜੀਆਂ ਵਾਲੀ ਸਾਈਡ ਤੋਂ ਗਿਆ ਤਾਂ ਛੀਟੇ ਵਾਲਾ ਕੋਲ ਜਾ ਕੇ ਉੱਥੇ ਪੇੜ ਕਾਫੀ ਗਿਰੇ ਹੋਏ ਨੇ ਤੇ ਲਾਸਟ ਮੇਰੇ ਕੋਲ ਆਪਸ਼ਨ ਸੀ ਕਿ ਮੈਂ ਨਾਭੇ ਵਿੱਚ ਦੀ ਚਲਾ ਜਾ। ਤੇ ਹੁਣ ਵੀ ਇੱਥੇ ਤੁਸੀਂ ਪੁਲ ਤੇ ਜਾ ਕੇ ਦੇਖੋ ਤਾਂ ਮੇਰੇ ਹਿਸਾਬ ਨਾਲ ਪੰਜ ਸੱਤ ਸੌ ਗੱਡੀ ਖੜੀ ਹੋਣੀ। ਜੇ ਇੱਥੋਂ ਜਾਣਾ ਪੈ ਜੇ ਤਾਂ ਉਹ ਕਹਿ ਰਹੇ ਨੇ ਕਿ ਚਾਰ ਪੰਜ ਘੰਟੇ ਤੁਹਾਨੂੰ ਇੱਥੋਂ ਲੰਘਣ ਦੇ ਲੱਗ ਜਾਣਗੇ। ਅੱਗੇ ਭਵਾਨੀਗੜ੍ਹ ਸਾਈਡ ਵੀ ਪੇੜ ਕਾਫੀ ਗਿਰ ਗਏ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜਿਹਨੂੰ ਐਮਰਜੈਂਸੀ ਤੇ ਉਹ ਤਾਂ ਫਸ ਗਏ ਇੱਥੇ ਫਿਰ।
ਬਿਲਕੁਲ ਫਸ ਗਏ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਹੁਣ ਕਾਫੀ ਲੋਕ ਤੁਹਾਡੇ ਸਾਹਮਣੇ ਪਟਿਆਲੇ ਸਾਈਡ ਤੋਂ ਜਾ ਰਹੇ ਆ, ਪਟਿਆਲੇ ਸਾਈਡ ਤੋਂ ਵੀ ਜਾ ਕੇ ਅੱਗੇ ਇਹ ਨਹੀਂ ਪਤਾ ਕਿ ਅੱਗੇ ਵੀ ਰੋਡ ਕਿਤੇ ਬਲੌਕ ਹੋਣ।
ਜਿਵੇਂ ਮਲੇਰਕੋਟਲਾ, ਬਾਗੜੀਆਂ, ਭਵਾਨੀਗੜ੍ਹ, ਇਹ ਸਾਰੀ ਬਲਾਕ ਆ।
ਬਿਲਕੁਲ ਬਲੌਕ ਹੈ ਜੀ। ਮੈਂ ਤਿੰਨੇ ਰਸਤੇ ਜਾ ਕੇ ਆਇਆ, ਖੰਨੇ ਤੋਂ ਆ ਰਿਹਾ ਸੀਗਾ, ਤਿੰਨੇ ਸੜਕਾਂ ਤੇ ਪੇੜ ਗਿਰੇ ਹੋਏ ਆ, ਬਿਲਕੁਲ ਸੜਕਾਂ ਜਾਮ ਹੋਈਆਂ ਨੇ।
ਨੁਕਸਾਨ ਤਾਂ ਦੇਖੋ ਜੀ ਖਾਸਾ ਹੋਇਆ, ਜਿਵੇਂ ਥੱਲੇ ਮਾਲ ਪਿਆ ਹੈ, ਜਿਹਦੇ ਥੱਲੇ ਪਾਣੀ ਆ ਗਿਆ, ਉਹ ਥੱਲੋਂ ਥੱਲੋਂ ਖਰਾਬ ਹੋ ਗਈਆਂ। ਬਾਕੀ ਤਾਂ ਖੈਰ ਤਰਪਾਲਾਂ ਵੀ ਬਹੁਤ ਪਾਤੀਆਂ।
ਜਿਵੇਂ ਤੂਫਾਨ ਤੇ ਕਾਫੀ ਉੜ ਗਈ।
ਤੂਫਾਨ, ਹਾਂ ਹਾਂ, ਉਹਦੇ ਨਾਲ ਤਾਂ ਜੀ ਤੂਫਾਨ ਨਾਲ ਵੀ ਕਾਫੀ ਨੁਕਸਾਨ ਹੋਇਆ। ਬਾਕੀ ਕਣਕਾਂ ਨੂੰ ਜਿਹੜੀਆਂ ਬੋਰੀਆਂ 'ਚ ਨੇ, ਉਹਨੂੰ ਤਾਂ ਨਹੀਂ ਕੋਈ ਇੰਨਾ ਨੁਕਸਾਨ ਹੁੰਦਾ ਜੀ। ਜਿਹੜੀਆਂ ਖੁੱਲੀਆਂ ਪਈਆਂ ਨੇ, ਉਹਨੂੰ ਮਾੜਾ ਮੋਟਾ ਨੁਕਸਾਨ ਹੈ।
ਤੇ ਫਿਰ ਹੁਣ ਸੀਜ਼ਨ ਵੀ ਲੇਟ ਹੋਊਗਾ, ਜਿਵੇਂ ਜਿੰਨੇ ਚਿਰ ਇਹ ਖੁੱਲ-
ਬਿਲਕੁਲ ਹੋਊਗਾ ਜੀ। ਹੁਣ ਜਿੰਨਾ ਚਿਰ ਸੁੱਕਦੀ ਨਹੀਂ ਕਣਕ, ਦੁਬਾਰਾ ਜ਼ਮੀਨ ਸੁੱਕਦੀ ਨਹੀਂ, ਉਸ ਤੋਂ ਬਗੈਰ ਕੰਬਾਈਨ ਚੱਲਦੀ ਨਹੀਂ। ਦੋ ਚਾਰ ਦਿਨ ਤਾਂ ਲੱਗਣਗੇ ਜੀ ਕੰਬਾਈਨ ਚੱਲਣ 'ਚ।
ਇਹਨਾਂ ਫਸਲ ਜਿਹੜੀ ਆ, ਇਹ ਨੁਕਸਾਨ ਨਹੀਂ ਹੋਣਾ ਸੀ ਜੇ ਇੱਥੇ ਬਾਰਦਾਨਾ ਚੱਕਿਆ ਹੁੰਦਾ। ਇਹਦੇ ਕਰਕੇ ਜ਼ਿਆਦਾ ਨੁਕਸਾਨ ਹੋ ਰਿਹਾ। ਸਾਡੀ ਸਾਰੀ ਫਸਲ ਆ ਦੇਖੋ, ਸਾਰੇ ਨਾ ਮੀਂਹ ਦੇ ਵਿੱਚ ਪੂਰੀ ਗਿੱਲੀ ਹੋ ਗਈ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਮੰਡੀ ਵਿੱਚ, ਕਿੰਨਾ ਕੁ ਨੁਕਸਾਨ?
ਹੁਣ ਸਾਡੀ ਅੱਧੀ ਫਸਲ ਭਰੀ ਗਈ ਸੀ, ਅੱਧੀ ਰਹਿ ਗਈ ਹੁਣ।
ਹੁਣ ਸਾਰੇ ਕਿਸਾਨਾਂ ਦਾ ਲੱਖਾਂ ਰੁਪਏ।
ਅੱਧ ਤੋਂ ਸਾਰੇ ਕਿਸਾਨਾਂ ਦਾ ਇਹੀ ਹਾਲ ਹੋਇਆ।
ਮੈਂ ਇਹ ਵੇਖ ਲਓ ਤੁਸੀਂ, ਅਗਰ ਜਦੋਂ ਜਾਓਗੇ ਤੁਹਾਨੂੰ ਆਪੇ ਪਤਾ ਲੱਗੀ ਜਾਏਗਾ। ਇਹ ਹੁਣ ਪੰਜ ਸੌ ਛੇ ਸੌ ਕੱਟਾ ਬੇੜਾ ਹੀ ਸੀ, ਆ ਪਿਆ ਪਾਣੀ ਤੇ ਰੋਕਦਾ।
ਅੱਛਾ।
ਮੈਨੂੰ ਕੀ ਨਾ ਦੇਣਾ ਜੇ ਬੜਾ ਹੋ ਜਾਏਗਾ ਤੇ ਘਾਟ ਲਾ ਦੇਣਗੇ।
ਬੋਲੀ ਹੋਈ ਨਹੀਂ ਸੀ।
ਉਹੀ ਹੋ ਗਈ, ਸਭ ਕੁਝ ਤੁਰ ਗਿਆ, ਸੌ ਕੱਟਾ ਇੱਕ ਸੌ ਵੀਹ ਕੱਟੇ।
ਅੱਛਾ, ਪਾਣੀ ਵਿੱਚ ਡੁੱਬ ਗਈ। ਕੀ ਲੱਗਦਾ ਜਿਹੜੇ ਇਸ ਵਾਰੀ ਕਾਫੀ ਆਸਾਂ ਤੇ ਆ ਵਧੀਆ ਝਾੜ ਸੀ, ਇਸ ਵਾਰੀ ਜਿਵੇਂ ਕੁਦਰਤੀ ਕਰੋਪੀ ਕਰਕੇ ਕਾਫੀ ਨੁਕਸਾਨ ਹੋਇਆ?
ਪਰ ਆ ਆਣ ਕੇ ਮਾਰ ਗਿਆ ਮਗਰੋਂ। ਹੁਣ ਕੀ ਕਰਾਂਗੇ ਝਾੜ ਨੂੰ, ਕੀ ਕਰਾਂਗੇ? ਜਦੋਂ ਆਪਣੇ ਪੂਰਾ ਘਰ ਆਪਣਾ ਨਹੀਂ ਮਿਲਿਆ ਮੁਆਵਜ਼ਾ ਤੇ ਆਪਾਂ ਕੀ ਧਿਆਨ ਕੀ ਹੈ ਕਹੀਂ ਚਾਰ ਬੜਾ।
ਨੁਕਸਾਨ ਤਾਂ ਜੀ ਬਹੁਤ ਜ਼ਿਆਦਾ ਹੋ ਗਿਆ। ਦਰੱਖਤ ਟੁੱਟ ਗਏ, ਬੋਰਾਂ ਬੋਰ ਟੁੱਟ ਗਏ ਜੀ। ਜਿਹੜੀ ਹੁਣ ਸਬਜ਼ੀ ਬੀਜੀ ਸੀਗੀ, ਉਹ ਸਾਰੀ ਤਬਾਹ ਹੋ ਗਈ।
ਮੀਂਹ ਵੀ ਬੜਾ ਬੜਾ ਤੇਜ਼ ਸੀ, ਹਨੇਰੀ ਨੇ ਬਹੁਤ ਨੁਕਸਾਨ ਕਰਿਆ। ਇੱਥੋਂ ਤੱਕ ਕਿ ਆਹ ਖੰਭੇ ਵੀ ਬਿਜਲੀ ਵਾਲੇ ਉਹ ਵੀ ਟੁੱਟ ਕੇ ਗਿਰ ਗਏ ਜੀ। ਹੁਣ ਅਸੀਂ ਘਰੇ ਫੋਨ ਲਾਇਆ, ਜਿਹੜੀ ਸਬਜ਼ੀ ਵਗੈਰਾ ਲਾਈ ਸੀ ਉਹ ਸਾਰੀ।
ਤੇਜ਼ ਰਫ਼ਤਾਰ ਬਹੁਤ ਸੀ ਬਾ ਜਿਹੜਾ ਹੈਗਾ ਤੂਫਾਨ ਦੀ, ਕਿਸ ਤਰ੍ਹਾਂ ਦੀ ਮੰਡੀ 'ਚ ਕਿੰਨਾ ਕੁ ਨੁਕਸਾਨ ਆ ਕਣਕ ਦਾ?
ਕਣਕ ਦਾ ਤਾਂ ਬਹੁਤ ਨੁਕਸਾਨ ਹੈ, ਲੇਕਿਨ ਹੁਣ ਰਹਿੰਦੀ ਖੜੀ ਹੈ ਜੀ, ਉਹ 'ਚ ਕੁਛ ਵੀ ਨਹੀਂ ਬਚਿਆ ਹੁਣ ਜਿਹੜੇ ਹਿਸਾਬ ਨਾਲ ਬਾਰਿਸ਼ ਪਈ ਹੈ। ਹੁਣ ਅਸੀਂ ਵੀ ਇੱਥੇ ਸੀਗੇ, ਤਰਪਾਲਾਂ ਪਾ ਰਹੇ ਸੀਗੇ। ਪਹਿਲਾਂ ਤਾਂ ਖੜੇ ਰਹੇ, ਜਦੋਂ ਜ਼ਿਆਦਾ ਆ ਗਈ ਫਿਰ ਭੱਜ ਕੇ ਸ਼ੈੱਡ ਥੱਲੇ ਗਏ। ਆਹ ਲਾ ਲਓ ਟਾਹਣੀਆਂ ਟੂਹਣੀਆਂ ਟੁੱਟ ਗਈਆਂ ਜੀ ਤੇ ਖੜਕਾ ਬਹੁਤ ਜ਼ਿਆਦਾ ਹੋ ਰਿਹਾ ਸੀ, ਭੱਜ ਕੇ ਹੀ ਅਸੀਂ ਸ਼ੈੱਡ ਥੱਲੇ ਗਏ।